ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੀਹ ਕੁ ਸਾਲ ਦੀ ਇੱਕ ਕੁੜੀ ਜਿਹਦਾ ਨਾਮ ਰਜਨੀ ਆ ਤੇ ਨਾਲ ਉਹਦੀ ਪੰਜ ਕੁ ਸਾਲ ਦੀ ਬੇਟੀ ਆ, ਉਹਦਾ ਨਾਮ ਰੀਤੂ ਆ। ਰਜਨੀ ਰੀਤੂ ਦੀ ਉਂਗਲ ਫੜ ਕੇ ਇੱਕ ਗਲੀ ਦੇ ਵਿੱਚ ਜਾ ਰਹੀ ਆ ਸ਼ਹਿਰ ਦੇ ਵਿੱਚ। ਉਹ ਇੱਕ ਘਰ ਦਾ ਦਰਵਾਜ਼ਾ ਖੜਕਾਉਂਦੀ ਆ, ਡੋਰ ਬੈਲ ਵਜਾਉਂਦੀ ਆ ਤਾਂ ਇੱਕ ਔਰਤ ਬਾਹਰ ਆਉਂਦੀ ਆ। ਤਾਂ ਰਜਨੀ ਉਸ ਔਰਤ ਨੂੰ ਕਹਿੰਦੀ ਆ ਕਿ ਦੀਦੀ, ਜੇ ਤੁਸੀਂ ਕੋਈ ਕੰਮ ਵਾਲੀ ਰੱਖਣੀ ਆ ਤਾਂ ਮੈਨੂੰ ਰੱਖ ਲਓ, ਮੈਨੂੰ ਕੰਮ ਦੀ ਤਲਾਸ਼ ਆ। ਉਹ ਕਹਿੰਦੀ, ਨਹੀਂ, ਸਾਡੇ ਤਾਂ ਕੰਮ ਵਾਲੀ ਲੱਗੀ ਹੋਈ ਆ। ਇਹ ਕਹਿ ਕੇ ਉਹ ਦਰਵਾਜ਼ਾ ਬੰਦ ਕਰ ਲੈਂਦੀ ਆ। ਰਜਨੀ ਉੱਥੋਂ ਚੱਲ ਪੈਂਦੀ ਆ। ਫਿਰ ਉਹ ਅਗਲੇ ਘਰ ਜਾਂਦੀ ਆ। ਅਗਲੇ ਘਰ ਇੱਕ ਅੰਕਲ ਬਾਹਰ ਨਿਕਲਦੇ ਆ, ਉਹਨਾਂ ਨੂੰ ਕਹਿੰਦੀ, ਅੰਕਲ, ਮੈਨੂੰ ਕੰਮ ਦੀ ਤਲਾਸ਼ ਆ, ਜੇ ਤੁਹਾਨੂੰ ਕੰਮ ਵਾਲੀ ਚਾਹੀਦੀ ਆ ਤਾਂ ਮੈਨੂੰ ਰੱਖ ਲਓ। ਉਹ ਕਹਿੰਦਾ, ਨਹੀਂ ਪੁੱਤ, ਸਾਡੇ ਤਾਂ ਕੰਮ ਵਾਲੀ ਹੈਗੀ ਆ। ਐਦਾਂ ਕਰਦੇ ਕਰਦੇ ਉਹ ਚਾਰ ਪੰਜ ਘਰਾਂ ਦੇ ਵਿੱਚ ਜਾਂਦੀ ਆ, ਪਰ ਚਾਰੇ ਪੰਜੇ ਘਰ ਆ ਜਿਹੜੇ ਉਹਨੂੰ ਜਵਾਬ ਦੇ ਦਿੰਦੇ ਆ ਤੇ ਉਹ ਥੋੜ੍ਹੀ ਨਿਰਾਸ਼ ਹੋ ਜਾਂਦੀ ਆ। ਨਿਰਾਸ਼ ਹੋ ਕੇ ਉਹ ਨਾ ਜਿਹੜੀ ਗਲੀ ਆ ਉਹਦਾ ਐਂਡ ਆ ਗਿਆ ਸੀ ਤੇ ਉੱਥੇ ਇੱਕ ਬੈਂਚ ਪਿਆ ਹੁੰਦਾ, ਬੈਂਚ ਤੇ ਬਹਿ ਜਾਂਦੀ ਆ ਆਪਣੀ ਬੇਟੀ ਨੂੰ ਲੈ ਕੇ। ਤੇ ਉਹਦੀ ਬੇਟੀ ਉਹਨੂੰ ਕਹਿੰਦੀ ਆ ਕਿ ਮੰਮਾ, ਕੀ ਤੁਹਾਨੂੰ ਕੋਈ ਵੀ ਕੰਮ ਤੇ ਨਹੀਂ ਰੱਖੂ? ਜੇ ਤੁਹਾਨੂੰ ਕਿਸੇ ਨੇ ਕੰਮ ਤੇ ਨਾ ਰੱਖਿਆ ਤੇ ਫਿਰ ਆਪਾਂ ਫਿਰ ਆਪਣੇ ਕੋਲ ਪੈਸੇ ਕਿੱਥੋਂ ਆਉਣਗੇ? ਫਿਰ ਆਪਾਂ ਕਿਵੇਂ ਖਾਇਆ ਪੀਆ ਕਰਾਂਗੇ, ਕਿੱਥੋਂ ਲਿਆਇਆ ਕਰਾਂਗੇ? ਰਜਨੀ ਕਹਿੰਦੀ, ਨਹੀਂ ਪੁੱਤ, ਇਹੋ ਜਿਹੀ ਗੱਲ ਨਹੀਂ ਹੈਗੀ, ਆਪਾਂ ਨੂੰ ਕੋਈ ਨਾ ਕੋਈ ਕੰਮ ਤੇ ਜ਼ਰੂਰ ਰੱਖੂਗਾ, ਤੂੰ ਕਿਉਂ ਫਿਕਰ ਕਰਦੀ ਆ? ਚਲੋ, ਉਸ ਤੋਂ ਬਾਅਦ ਉਹ ਦੋ ਕੁ ਮਿੰਟ ਉੱਥੇ ਬਹਿੰਦੀ ਆ ਤੇ ਅਗਲੀ ਜਿਹੜੀ ਰੋ ਆ, ਜਿਹੜੀ ਇੱਧਰਲੀ ਸਾਈਡ ਘਰ ਨੇ, ਉਹ ਉਹਨਾਂ ਘਰਾਂ ਦੇ ਵਿੱਚ ਫਿਰ ਡੋਰ ਬੈਲ ਵਜਾਉਣਾ ਸ਼ੁਰੂ ਕਰਦੀ ਆ। ਦੋ ਘਰਾਂ ਨੇ ਤਾਂ ਉਹਨੂੰ ਉਵੇਂ ਹੀ ਜਵਾਬ ਦਿੱਤਾ ਕਿ ਸਾਡੇ ਤਾਂ ਕੰਮ ਵਾਲੀ ਲੱਗੀ ਆ। ਤੀਜੇ ਘਰ ਦੀ ਜਦੋਂ ਉਹ ਡੋਰ ਬੈਲ ਵਜਾਉਂਦੀ ਆ ਤਾਂ ਇੱਕ ਪੜ੍ਹਿਆ ਲਿਖਿਆ ਨੌਜਵਾਨ ਮੁੰਡਾ ਆਉਂਦਾ ਤੇ ਉਹ ਦਰਵਾਜ਼ਾ ਖੋਲ੍ਹਦਾ। ਉਹ ਕਹਿੰਦੀ ਕਿ ਸਾਹਿਬ ਜੀ, ਜੇ ਤੁਸੀਂ ਕੰਮ ਵਾਲੀ ਰੱਖਣੀ ਹੈ ਤਾਂ ਮੈਨੂੰ ਰੱਖ ਲਓ, ਪਲੀਜ਼ ਤੁਸੀਂ ਜਵਾਬ ਨਾ ਦਿਓ, ਮੈਂ ਸਾਰੀ ਗਲੀ ਦੇ ਦਰਵਾਜ਼ੇ ਖੜਕਾ ਲਏ, ਕਿਸੇ ਨੇ ਮੈਨੂੰ ਕੰਮ ਨਹੀਂ ਦਿੱਤਾ, ਪਲੀਜ਼ ਤੁਸੀਂ ਮੈਨੂੰ ਕੋਈ ਨਾ ਕੋਈ ਕੰਮ ਦੇ ਦਿਓ। ਜੇ ਕਹੋ ਤਾਂ ਮੈਂ ਤੁਹਾਡੀ ਗੱਡੀ ਸਾਫ਼ ਕਰ ਦਿਆ ਕਰੂੰ, ਤੁਹਾਡੇ ਪੋਚਾ ਲਾ ਦਿਆ ਕਰੂੰ, ਪੈ ਪੈਸੇ ਭਾਵੇਂ ਮੈਨੂੰ ਘੱਟ ਦੇ ਦਿਓ, ਪੈਸੇ ਭਾਵੇਂ ਤੁਸੀਂ ਨਾ ਹੀ ਦਿਓ, ਸਾਨੂੰ ਮਾਵਾਂ ਧੀਆਂ ਨੂੰ ਬਸ ਦੋ ਟਾਈਮ ਦੀ ਰੋਟੀ ਦੇ ਦਿਆ ਕਰਿਓ। ਤਾਂ ਜਿਹੜਾ ਉਹ ਨੌਜਵਾਨ ਆ, ਉਹ ਪੜ੍ਹਿਆ ਲਿਖਿਆ ਬਿਜ਼ਨਸਮੈਨ ਲੱਗਦਾ ਸੀ। ਉਹ ਰਜਨੀ ਵੱਲ ਵੇਖਦਾ ਤੇ ਫਿਰ ਉਹ ਰੀਤੂ ਵੱਲ ਵੇਖਦਾ। ਰੀਤੂ ਦੀਆਂ ਤਰਸ ਭਰੀਆਂ ਨਜ਼ਰਾਂ ਵੇਖਦੇ ਹੀ ਉਹਨੂੰ ਤਰਸ ਆ ਜਾਂਦਾ ਤੇ ਉਹ ਕਹਿੰਦਾ ਕਿ ਨਹੀਂ ਨਹੀਂ, ਤੁਸੀਂ ਇੱਦਾਂ ਨਾ ਕਹੋ, ਸਾਨੂੰ ਇੱਕ ਮੇਡ ਦੀ ਲੋੜ ਹੈਗੀ ਆ, ਸਾਡੇ ਘਰ ਜਿਹੜੀ ਕੰਮ ਵਾਲੀ ਸੀ ਉਹ ਹਟ ਗਈ ਤੇ ਚਲੋ ਸ਼ੁਕਰ ਹੈ ਤੁਸੀਂ ਆਪ ਹੀ ਆ ਗਏ। ਪਰ ਉਹ ਰਜਨੀ ਵੱਲ ਵੇਖਦਾ, ਰਜਨੀ ਕੋਈ ਇੱਦਾਂ ਨਹੀਂ ਸੀ ਲੱਗਦੀ ਵੀ ਉਹ ਕੋਈ ਕੰਮ ਵਾਲੀ ਔਰਤ ਹੋਵੇ ਜਾਂ ਕੰਮ ਵਾਲਿਆਂ ਦੀ ਧੀ ਹੋਵੇ, ਵੀ ਉਹ ਵਧੀਆ ਸੀ, ਸੋਹਣੀ ਸੁਨੱਖੀ ਦੇਖਣ 'ਚ। ਚਲੋ ਉਹਨੂੰ ਕਹਿੰਦਾ, ਤੁਸੀਂ ਐਂ ਕਰੋ ਵੀ ਮੈਂ ਤਾਂ ਆਪਣੇ ਦਫ਼ਤਰ ਚੱਲਿਆ ਤੇ ਅੰਦਰ ਤੁਸੀਂ, ਮੈਂ ਆਪਦੇ ਘਰ ਵਾਲੀ ਨੂੰ ਕਹਿ ਦਿੰਦਾ ਗਾ, ਮੇਰੇ ਘਰ ਵਾਲੀ ਤੁਹਾਨੂੰ ਪੁੱਛ ਲੂਗੀ ਵੀ ਉਹ ਉਹ ਨਹੀਂ ਰੱਖਣੀ ਆ। ਉਸ ਤੋਂ ਬਾਅਦ ਉਹ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ, ਉਹਨੂੰ ਕਹਿੰਦਾ, ਰੀਟਾ, ਗੱਲ ਸੁਣ, ਤੂੰ ਮੈਨੂੰ ਕਹਿੰਦੀ ਸੀ ਨਾ ਕਿ ਆਪਾਂ ਨੂੰ ਮੇਡ ਦੀ ਲੋੜ ਆ, ਆ ਬਾਹਰ ਆ ਕੇ ਗੱਲ ਕਰ ਲਾ, ਮੇਡ ਆਪਣੇ ਘਰੇ ਆਪ ਹੀ ਚੱਲ ਕੇ ਆ ਗਈ।
ਉਹ ਇਹ ਕਹਿ ਕੇ ਆਪਣੀ ਗੱਡੀ ਦੇ ਵਿੱਚ ਬੈਠ ਕੇ ਚਲਿਆ ਜਾਂਦਾ ਤਾਂ ਰੀਟਾ ਬਾਹਰ ਨਿਕਲਦੀ ਆ। ਰੀਟਾ ਰਜਨੀ ਨੂੰ ਤੇ ਉਹਦੀ ਧੀ ਰੀਤੂ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਦੀ ਆ ਤੇ ਉਹਨੂੰ ਕਹਿੰਦੀ, ਹਾਂਜੀ ਦੱਸੋ। ਉਹ ਕਹਿੰਦੀ, ਮੇਮ ਸਾਹਿਬ, ਵੀ ਮੈਨੂੰ ਕੰਮ ਦੀ ਲੋੜ ਆ, ਪਲੀਜ਼ ਮੈਨੂੰ ਕੰਮ ਤੇ ਰੱਖ ਲਓ। ਉਹ ਕਹਿੰਦੀ ਵੀ ਦੇਖਣ 'ਚ ਤਾਂ ਤੂੰ ਸੋਹਣੀ ਸੁਨੱਖੀ ਲੱਗਦੀ ਆ, ਕੰਮ ਵਾਲੀ ਤੂੰ ਲੱਗਦੀ ਤਾਂ ਹੈ ਨਹੀਂ, ਊਂ ਤਾਂ ਨਹੀਂ ਤੂੰ ਕੋਈ ਚੋਰ ਨਹੀਂ? ਉਹ ਕਹਿੰਦੀ ਵੀ ਕੀ ਗੱਲ ਕਰਦੇ ਹੋ ਮੇਮ ਸਾਹਿਬ, ਵੀ ਇੱਦਾਂ ਵੀ ਕੋਈ ਕਿਸੇ ਨੂੰ ਕਹਿੰਦਾ ਹੁੰਦਾ ਹਨਾ, ਵੀ ਜੇ ਮੈਂ ਚੋਰ ਨਹੀਂ ਹੁੰਦੀ ਫਿਰ ਮੈਨੂੰ ਕੰਮ ਮੰਗਣ ਦੀ ਕੀ ਲੋੜ ਸੀ। ਕਹਿੰਦੀ ਠੀਕ ਆ, ਚੱਲ ਕੰਮ ਤੇ ਤਾਂ ਮੈਂ ਤੈਨੂੰ ਰੱਖ ਲੂੰ, ਕਈ ਸ਼ਰਤਾਂ ਨੇ ਮੇਰੀਆਂ। ਜਦੋਂ ਤੂੰ ਕੰਮ ਤੇ ਆਵੇਂਗੀ, ਇੱਕ ਤਾਂ ਤੂੰ ਜ਼ਿਆਦਾ ਬਣ ਠਣ ਕੇ ਨਹੀਂ ਆਉਣਾ ਹੈਗਾ ਤੇ ਦੂਜੀ ਗੱਲ ਤੂੰ ਆਪਣੀ ਕੁੜੀ ਨੂੰ ਨਹੀਂ ਲੈ ਕੇ ਆਉਣਾ। ਉਹ ਕਹਿੰਦੀ ਕਿ ਠੀਕ ਆ ਮੈਮ ਸਾਹਿਬ। ਇੱਕ ਵਾਰ ਉਹ ਕਹਿ ਦਿੰਦੀ ਹੈਗੀ, ਉਹਨੂੰ ਇਹ ਹੁੰਦਾ ਮੈਨੂੰ ਕੰਮ ਮਿਲੇ। ਉਹ ਕਹਿੰਦੀ ਹੈ ਵੀ ਤੇਰੀ ਤਨਖਾਹ ਹਜ਼ਾਰ ਰੁਪਇਆ ਹੋਊਗੀ, ਤੂੰ ਕੱਪੜੇ ਧੋਣੇ ਹੋਣਗੇ, ਭਾਂਡੇ ਮਾਂਜਣੇ ਹੋਣਗੇ, ਝਾੜੂ ਪੋਚਾ ਕਰਨਾ ਹੋਊਗਾ। ਉਹ ਮੰਨ ਜਾਂਦੀ ਆ, ਉਹ ਜਮ੍ਹਾਂ ਨਹੀਂ ਕਹਿੰਦੀ ਵੀ ਘੱਟ ਆ ਜਾਂ ਵੱਧ ਆ। ਚਲੋ ਉਹ ਕਹਿੰਦੀ ਵੀ ਠੀਕ ਆ, ਕੱਲ੍ਹ ਤੋਂ ਆ ਜੀਂ। ਅਗਲੇ ਦਿਨ ਰਜਨੀ ਸਦੇਹਾਂ ਉੱਠਦੀ ਆ। ਉੱਠ ਕੇ ਚੱਲ ਉਹ ਆਪਣੀ ਧੀ ਨੂੰ ਕਹਿੰਦੀ ਆ ਵੀ ਦੇਖ ਪੁੱਤ, ਤੂੰ ਘਰੇ ਰਹਿਣਾ, ਤੂੰ ਕਿਤੇ ਨਹੀਂ ਜਾਣਾ, ਵੀ ਮੰਮਾ ਕੰਮ ਕਰਕੇ ਆਈ। ਚਲੋ ਰਜਨੀ ਆ ਜਿਹੜੀ ਉਹ ਸਿੰਪਲ ਇੱਕ ਸੂਟ ਪਹਿਨਦੀ ਆ ਤੇ ਕੰਮ ਤੇ ਚਲੀ ਜਾਂਦੀ ਆ। ਜਾ ਕੇ ਕੰਮ ਤੇ ਚਲੋ ਰੀਟਾ ਨੂੰ ਮਿਲਦੀ ਆ, ਰੀਟਾ ਉਹਨੂੰ ਕੰਮ ਸਮਝਾ ਦਿੰਦੀ ਆ ਤੇ ਰਜਨੀ ਆਪਣਾ ਕੰਮ ਆ ਜਿਹੜਾ ਉਹ ਸ਼ੁਰੂ ਕਰ ਦਿੰਦੀ ਆ। ਸਾਰਾ ਦਿਨ ਰੀਟਾ ਉਹ ਤੋਂ ਕੰਮ ਕਰਾਈ ਜਾਂਦੀ ਆ ਤੇ ਉਸ ਤੋਂ ਬਾਅਦ ਚੱਲ ਉਹ ਸ਼ਾਮ ਨੂੰ ਘਰ ਆਉਂਦੀ ਆ। ਜਦੋਂ ਨੂੰ ਉਹ ਘਰ ਆਉਂਦੀ ਆ ਤਾਂ ਉਹਦੀ ਧੀ ਦਾ ਭੁੱਖ ਪਿਆਸ ਨਾਲ ਬੁਰਾ ਹਾਲ ਹੁੰਦਾ, ਕਿਉਂਕਿ ਹੁਣ ਉਹ ਤਾਂ ਕੰਮ ਤੇ ਚਲੀ ਗਈ ਸੀ, ਖਾਣਾ ਖੂਣਾ ਕਿਹਨੇ ਬਣਾਉਣਾ ਸੀ। ਹੁਣ ਉਹ ਸੋਚਦੀ ਆ ਵੀ ਐਂ ਮੈਂ ਆਪਦੀ ਧੀ ਨੂੰ ਕਿੱਥੋਂ ਭੁੱਖੀ ਮਾਰਿਆ ਕਰੂੰ। ਅਗਲੇ ਦਿਨ ਉਹ ਫਿਰ ਸਵੇਰੇ ਉੱਠਦੀ ਆ ਤੇ ਉੱਠ ਕੇ ਉਹ ਆਪਦੀ ਧੀ ਵਾਸਤੇ ਖਾਣਾ ਬਣਾ ਦਿੰਦੀ ਆ ਤੇ ਉਹਨੂੰ ਫੇਰ ਸਮਝਾ ਜਾਂਦੀ ਆ ਵੀ ਰੀਤੂ ਪੁੱਤ, ਤੂੰ ਬਾਹਰ ਨਹੀਂ ਜਾਣਾ, ਤੂੰ ਘਰੇ ਹੀ ਰਹਿਣਾ। ਫਿਰ ਉਹਦਾ ਅਗਲਾ ਸਾਰਾ ਦਿਨ ਲੰਘ ਜਾਂਦਾ। ਉਹ ਸੋਚਦੀ ਆ ਵੀ ਮੈਡਮ ਨੇ ਤਾਂ ਮੈਨੂੰ ਦੋ ਤਿੰਨ ਕੰਮ ਕਹੇ ਸੀ, ਵੀ ਹੁਣ ਮੈਨੂੰ ਸਾਰਾ ਦਿਨ ਕੰਮ ਕਰਾਉਂਦੀ ਰਹਿੰਦੀ ਆ, ਵੀ ਮੈਨੂੰ ਸ਼ਾਮ ਹੋ ਜਾਂਦੀ ਆ ਤੇ ਵੀ ਮੇਰੀ ਧੀ ਵੀ ਘਰੇ ਹੁੰਦੀ ਆ। ਫਿਰ ਉਹ ਸੋਚਦੀ ਆ ਵੀ ਮਸਾਂ ਤਾਂ ਮੈਨੂੰ ਕੰਮ ਮਿਲਿਆ, ਜੇ ਮੈਨੂੰ ਐਂ ਕਹਿ ਤਾ ਤੇ ਇਹਨੇ ਮੈਨੂੰ ਕੰਮ ਤੋਂ ਨਾ ਹਟਾ ਦੇ। ਚਲੋ ਉਹਨੂੰ ਹਫ਼ਤਾ ਦਸ ਦਿਨ ਗੁਜ਼ਰ ਜਾਂਦੇ ਆ ਤੇ ਦਸ ਦਿਨਾਂ ਦੇ ਵਿੱਚ ਉਹਦੀ ਧੀ ਆ ਜਿਹੜੀ ਉਹ ਜਮਾਂ ਉੱਧਰ ਜਾਂਦੀ ਆ ਇਕੱਲੀ ਰਹਿ ਰਹਿ ਕੇ ਤੇ ਉਹ ਬਿਮਾਰ ਹੋ ਜਾਂਦੀ ਆ। ਗਿਆਰ੍ਹਵੇਂ ਦਿਨ ਉਹ ਰਜਨੀ ਕੀ ਕਰਦੀ ਆ, ਆਪਣੀ ਧੀ ਦੀ ਉਂਗਲ ਫੜਦੀ ਆ ਤੇ ਉਹਨੂੰ ਨਾਲ ਲੈ ਆਉਂਦੀ ਆ ਕੰਮ ਤੇ। ਤੇ ਚਲੋ ਜਦੋਂ ਰੀਟਾ ਦਰਵਾਜ਼ਾ ਖੋਲ੍ਹਦੀ ਆ ਤਾਂ ਉਹ ਉਹਦੀ ਧੀ ਨੂੰ ਵੇਖ ਕੇ ਔਖੀ ਹੋ ਜਾਂਦੀ ਆ। ਉਹਨੂੰ ਕਹਿੰਦੀ ਵੀ ਮੈਂ ਤੈਨੂੰ ਕੀ ਸ਼ਰਤਾਂ ਰੱਖੀਆਂ ਸੀ? ਉਹ ਕਹਿੰਦੀ, ਮੇਮ ਸਾਹਿਬ, ਤੁਹਾਡੀਆਂ ਸਾਰੀਆਂ ਸ਼ਰਤਾਂ ਸਿਰ ਮੱਥੇ, ਪਰ ਅੱਜ ਮੇਰੀ ਧੀ ਬਿਮਾਰ ਆ, ਵੀ ਇਹਦੀ ਕੇਅਰ ਕਰਨ ਵਾਲਾ ਕੋਈ ਨਹੀਂ ਹੈਗਾ। ਉਹ ਕਹਿੰਦੀ ਕਿ ਫਿਰ ਮੈਂ ਕਿਹੜਾ ਠੇਕਾ ਲਿਆ? ਉਹ ਕਹਿੰਦੀ ਵੀ ਗੁੱਸਾ ਨਾ ਕਰੋ ਮੇਮ ਸਾਹਿਬ, ਵੀ ਮੈਂ ਫਟਾਫਟ ਕੰਮ ਨਿਬੇੜ ਕੇ ਚੱਲ ਮੈਂ ਚਲੀ ਜਾਊਂ, ਇਹਨੂੰ ਦਵਾਈ ਦਵਾ ਕੇ ਲਿਆਉਣੀ ਆ, ਵੀ ਇਹ ਚੌੜ ਨਹੀਂ ਕਰਦੀ, ਇਹ ਤੇ ਇੱਕ ਥਾਂ ਹੀ ਬੈਠੀ ਰਹੂ। ਚਲੋ ਰੀਟਾ ਮੱਥਾ ਜਿਹਾ ਇਕੱਠਾ ਕਰਕੇ ਉਹਨਾਂ ਨੂੰ ਅੰਦਰ ਵਾੜ ਲੈਂਦੀ ਆ ਤੇ ਜਿਹੜੀ ਰਜਨੀ ਆ ਉਹ ਆਪਣੀ ਧੀ ਰੀਤੂ ਨੂੰ ਸਮਝਾਉਂਦੀ ਆ ਵੀ ਪੁੱਤ, ਤੂੰ ਇੱਥੇ ਹੀ ਬੈਠੀ ਰਹੀਂ। ਚਲੋ ਉਹਨੂੰ ਜਿੱਥੇ ਬਿਠਾਉਂਦੀ ਆ, ਪੌੜੀਆਂ ਜੀਆਂ ਤੇ ਬਿਠਾ ਦਿੰਦੀ ਆ ਉਹ ਤੇ ਉੱਥੇ ਹੀ ਬੈਠੀ ਰਹਿੰਦੀ ਆ। ਉਦੋਂ ਨੂੰ ਰਜਨੀ ਆ ਜਿਹੜੀ ਸਾਰਾ ਕੰਮ ਨਿਬੇੜ ਦਿੰਦੀ ਆ, ਪਰ ਰੀਤੂ ਸੀ ਉਹ ਆਸੇ-ਪਾਸੇ ਵੇਖ ਤਾਂ ਰਹੀ ਸੀ, ਮਜਾਲ ਆ ਉਹਨੇ ਕਿਸੇ ਚੀਜ਼ ਨੂੰ ਹੱਥ ਲਾਇਆ ਹੋਵੇ ਜਾਂ ਕਿਸੇ ਨੂੰ ਬੁਲਾਇਆ ਹੋਵੇ।
ਇਹ ਸਾਰਾ ਕੁਛ ਜਿਹੜਾ ਰੀਟਾ ਦੇ ਘਰ ਵਾਲਾ ਗਾ ਉਹ ਵੇਖਦਾ, ਨੋਟ ਕਰਦਾ ਉਹ। ਅਤੇ ਉਹ ਅੰਦਰ ਆ ਕੇ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਰੀਟਾ, ਵੀ ਜਿਹੜੀ ਕੰਮ ਵਾਲੀ ਦੀ ਕੁੜੀ ਆ ਹੈ ਨਾ, ਉਹ ਕਿੰਨੀ ਸਿਆਣੀ ਆ, ਵੀ ਜਮਾਂ ਚੁੱਪ ਕਰੀ ਬੈਠੀ ਆ, ਦੇਖ ਕਿਸੇ ਚੀਜ਼ ਨੂੰ ਨਹੀਂ ਉਹਨੇ ਛੇੜਿਆ, ਵੀ ਨਾ ਉਹ ਕਿਸੇ ਨਾਲ ਫਾਲਤੂ ਬੋਲਦੀ ਆ। ਉਹ ਕਹਿੰਦੀ ਚੰਗਾ ਚੰਗਾ, ਬਾਹਲਾ ਨਾ ਚੰਗਿਆਈ ਜਿਹੀ ਨਾ ਕਰ ਉਹਦੀ, ਵੀ ਉਹਨੂੰ ਤਾਂ ਮੈਂ ਸ਼ਰਤ ਰੱਖੀ ਸੀ ਵੀ ਕੁੜੀ ਨੂੰ ਲੈ ਕੇ ਨਹੀਂ ਆਉਣਾ, ਵੀ ਅੱਜ ਲੈ ਕੇ ਆ ਗਈ। ਉਹ ਕਹਿੰਦਾ ਵੀ ਤੂੰ ਕਿਉਂ ਸ਼ਰਤ ਰੱਖੀ ਸੀ? ਕਹਿੰਦੀ ਤੈਨੂੰ ਪਤਾ ਨਹੀਂ ਕੰਮ ਵਾਲੀਆਂ ਦੇ ਜਵਾਕ ਚੀਜ਼ਾਂ ਚੱਕ ਚੱਕ ਕੇ ਲੈ ਜਾਂਦੇ ਹੁੰਦੇ ਆ। ਕਹਿੰਦਾ ਓਹੋ ਰੀਟਾ, ਤੂੰ ਹਰੇਕ ਬਾਰੇ ਇੱਦਾਂ ਨਾ ਸੋਚਿਆ ਕਰ, ਵੀ ਰਜਨੀ ਅਤੇ ਉਹਦੀ ਮਾਂ ਹਾਂ ਰੀਤੂ ਧੀ ਇਹੋ ਜਿਹੀਆਂ ਲੱਗਦੀਆਂ ਨਹੀਂ। ਕਹਿੰਦੀ ਅੱਛਾ, ਤੁਹਾਨੂੰ ਜ਼ਿਆਦਾ ਨਹੀਂ ਪਤਾ, ਤੁਹਾਡਾ ਕੀ ਰਿਸ਼ਤਾ ਉਹਦੇ ਨਾਲ? ਜਦੋਂ ਇਸ ਤਰ੍ਹਾਂ ਬੋਲਦੀ ਆ ਤਾਂ ਉਹਦੇ ਘਰ ਵਾਲਾ ਗੁੱਸੇ ਹੁੰਦਾ, ਕਹਿੰਦਾ ਵੀ ਤੈਨੂੰ ਅਕਲ ਨਹੀਂ, ਤੂੰ ਕੀ ਗੱਲ ਕਹਿ ਰਹੀ ਆ, ਵੀ ਮੈਂ ਤਾਂ ਵੈਸੇ ਹੀ ਕਿਹਾ ਵੀ ਆਪਾਂ ਨੂੰ ਬੰਦੇ ਦਾ ਪਤਾ ਹੀ ਲੱਗ ਜਾਂਦਾ ਵਿਚਰ ਕੇ। ਇਹ ਕਹਿ ਕੇ ਚਲੋ ਉਹ ਚਲਿਆ ਜਾਂਦਾ ਅਤੇ ਰਜਨੀ ਫਟਾਫਟ ਕੰਮ ਕਰਦੀ ਹੈ ਅਤੇ ਆਪਣੀ ਧੀ ਨੂੰ ਲੈ ਕੇ ਉਹਨੂੰ ਦਵਾਈ ਦਵਾਉਣ ਚਲੀ ਜਾਂਦੀ ਆ। ਚੱਲ ਦਵਾਈ ਦਵਾ ਕੇ ਡਾਕਟਰ ਆ ਜਿਹੜੇ ਉਹ ਕਹਿੰਦੇ ਆ ਵੀ ਬੁਖਾਰ ਕਾਫੀ ਆ, ਵੀ ਦੋ ਤਿੰਨ ਦਿਨ ਇਹਦਾ ਖਾਸ ਧਿਆਨ ਰੱਖਣਾ ਹੋਊ। ਅਗਲੇ ਦਿਨ ਰੀਟਾ ਅਗਲੇ ਦਿਨ ਰਜਨੀ ਆ ਜਿਹੜੀ ਉਹ ਫਿਰ ਰੀਤੂ ਨੂੰ ਕੰਮ 'ਤੇ ਲਿਆਉਂਦੀ ਆ ਅਤੇ ਰੀਟਾ ਫਿਰ ਔਖੀ ਹੋ ਜਾਂਦੀ ਆ। ਚਲੋ ਇਸੇ ਤਰ੍ਹਾਂ ਦੋ ਤਿੰਨ ਦਿਨ ਗੁਜ਼ਰਦੇ ਆ ਅਤੇ ਇਹ ਸਾਰਾ ਕੁਛ ਆ ਜਿਹੜਾ ਇੱਦਾਂ ਹੀ ਵਾਪਰਦਾ ਰਹਿੰਦਾ। ਰੀਤੂ ਆ ਜਿਹੜੀ ਵਿਚਾਰੀ ਪੌੜੀਆਂ 'ਤੇ ਆ ਕੇ ਬਹਿ ਜਾਂਦੀ ਆ ਅਤੇ ਜਦੋਂ ਉਹਦੀ ਮਾਂ ਉਹਨੂੰ ਲੈ ਜਾਂਦੀ ਆ, ਉਹ ਵਾਪਸ ਆ ਜਾਂਦੀਆਂ ਨੇ। ਅਤੇ ਰੀਟਾ ਜਿਹੜੀ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਵੀ ਕੰਮ ਵਾਲੀਆਂ ਨਾ ਜਿਹੜੀਆਂ ਇਹ ਲੱਗਣ ਵੇਲੇ ਹੋਰ ਹੁੰਦੀਆਂ ਅਤੇ ਬਾਅਦ 'ਚ ਹੋਰ ਬਣ ਜਾਂਦੀਆਂ। ਕਹਿੰਦੀ ਹਾਂ ਮੈਂ ਕਿਹਾ ਸੀ, ਅਤੇ ਕਹਿੰਦੀ ਕਹਿ ਦਿੰਦੀ ਆ ਵੀ ਬਿਮਾਰ ਆ। ਉਹ ਕਹਿੰਦਾ ਵੀ ਰੀਟਾ, ਤੂੰ ਥੋੜ੍ਹੀ ਜਿਹੀ ਨਾ ਇਨਸਾਨੀਅਤ ਦਿਖਾਇਆ ਕਰ, ਵੀ ਵਾਕਈ ਉਹਦੀ ਕੁੜੀ ਬਿਮਾਰ ਹੋਊਗੀ। ਚਲੋ ਉੱਦਣ ਰੀਟਾ ਨਹੀਂ ਬੋਲਦੀ ਅਤੇ ਉਸ ਤੋਂ ਬਾਅਦ ਉਹ ਆਪਣੇ ਦਫ਼ਤਰ ਚਲਿਆ ਜਾਂਦਾ। ਚਲੋ ਅਤੇ ਰਜਨੀ ਨੂੰ ਲੱਗੀ ਨੂੰ ਕੰਮ 'ਤੇ ਦੋ ਮਹੀਨੇ ਹੋ ਜਾਂਦੇ ਆ। ਦੋ ਮਹੀਨਿਆਂ ਦੇ ਵਿੱਚ ਕੀ ਕਹਿਣਾ ਕਦੇ ਉਹ ਆਪਦੀ ਬੇਟੀ ਨੂੰ ਲਿਆਈ ਹੋਵੇ, ਅਤੇ ਉੱਦਣ ਵੀ ਉਹ ਜੇ ਬਿਮਾਰ ਵਗੈਰਾ ਹੋਵੇ ਤਾਂ ਲਿਆਉਂਦੀ ਆ। ਅਤੇ ਇੱਕ ਦਿਨ ਰੀਟਾ ਆਪਣੇ ਪੇਕੇ ਘਰ ਗਈ ਹੁੰਦੀ ਆ ਅਤੇ ਚਲੋ ਜਦੋਂ ਰਜਨੀ ਕੰਮ ਵਾਲੀ ਆਉਂਦੀ ਆ ਤਾਂ ਰੀਟਾ ਦੇ ਘਰ ਵਾਲਾ ਜਿਹੜਾ ਉਹ ਘਰੇ ਹੀ ਹੁੰਦਾ ਅਤੇ ਉਹਨੂੰ ਕਹਿ ਦਿੰਦਾ ਵੀ ਰਜਨੀ, ਅੱਜ ਤਾਂ ਵੀ ਮੈਂ ਇਕੱਲਾ ਹੀ ਹਾਂ ਘਰੇ, ਵੀ ਖਾਣਾ ਮੇਰਾ ਹੀ ਬਣਾਈ ਅਤੇ ਵੀ ਨਾਲੇ ਤੂੰ ਰੀਤੂ ਨੂੰ ਨਹੀਂ ਲੈ ਕੇ ਆਈ। ਉਹ ਕਹਿੰਦੀ ਵੀ ਮੇਮ ਸਾਹਿਬ ਗੁੱਸਾ ਕਰਦੇ ਆ। ਉਹਨੂੰ ਕਹਿੰਦਾ ਵੀ ਪਹਿਲਾਂ ਤਾਂ ਮੇਰੀ ਗੱਲ ਸੁਣ, ਤੂੰ ਚਾਹ ਬਣਾ ਕੇ ਲਿਆ ਦੋ ਕੱਪ। ਚਲੋ ਉਹ ਨਾ ਚਾਹ ਬਣਾ ਲੈਂਦੀ ਆ। ਉਹ ਸੋਚਦੀ ਹੈ ਵੀ ਇਹਨੇ ਦੋ ਕੱਪ ਚਾਹ ਦੇ ਕਿਉਂ ਕਿਹਾ। ਚੱਲ ਫਿਰ ਵੀ ਉਹ ਬਣਾ ਲੈਂਦੀ ਆ ਅਤੇ ਜਦੋਂ ਉਹ ਉਹਨੂੰ ਚਾਹ ਕੱਪ ਫੜਾ ਕੇ ਜਾਂਦੀ ਆ, ਉਹਨੂੰ ਕਹਿੰਦਾ ਵੀ ਰਜਨੀ, ਤੂੰ ਵੀ ਆਪਣਾ ਚਾਹ ਦਾ ਕੱਪ ਲਿਆ, ਇੱਥੇ ਬੈਠ ਕੇ ਮੇਰੇ ਨਾਲ ਗੱਲ ਕਰ। ਉਹ ਕਹਿੰਦੀ ਵੀ ਨਹੀਂ ਸਾਹਿਬ ਜੀ, ਵੀ ਜੇ ਮੇਮ ਸਾਹਿਬ ਆ ਗਏ, ਵੀ ਉਹਨੇ ਮੈਨੂੰ ਤੁਹਾਡੇ ਨਾਲ ਗੱਲ ਕਰਦੇ ਵੇਖ ਲਿਆ, ਵੀ ਉਹ ਤਾਂ ਗੁੱਸੇ ਹੋਣਗੇ। ਉਹ ਕਹਿੰਦਾ ਵੀ ਜਦੋਂ ਮੈਂ ਤੈਨੂੰ ਕਹਿ ਤਾ ਨਾ ਵੀ ਤੂੰ ਚਾਹ ਲਿਆ। ਚਲੋ ਚਾਹ ਦਾ ਕੱਪ ਲਿਆਉਂਦੀ ਆ ਅਤੇ ਉਹਨੂੰ ਕਹਿੰਦਾ ਬਹਿ ਜਾ, ਸੋਫੇ 'ਤੇ ਬਹਿ ਜਾ। ਉਹ ਸੋਫੇ 'ਤੇ ਨਹੀਂ ਬਹਿੰਦੀ, ਉਹ ਹੇਠਾਂ ਬੈਠਣ ਲੱਗਦੀ ਆ। ਤਾਂ ਉਹ ਕਹਿੰਦਾ ਵੀ ਨਹੀਂ, ਤੂੰ ਸੋਫੇ 'ਤੇ ਬੈਠ। ਚੱਲ ਹਿਚਕਚਾਉਂਦੀ ਹੋਈ ਉਹ ਸੋਫੇ 'ਤੇ ਬਹਿ ਜਾਂਦੀ ਆ ਅਤੇ ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਆਪਦੀ ਜ਼ਿੰਦਗੀ ਦੀ ਕਹਾਣੀ ਦੱਸ।
ਤੇ ਫਿਰ ਰਜਨੀ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ। ਉਹ ਉਹਨੂੰ ਆਪਣੀ ਕਹਾਣੀ ਦੱਸਦੀ ਆ। ਉਹਨੂੰ ਕਹਿੰਦੀ ਵੀ ਮੇਰੇ ਵਿਆਹ ਨੂੰ ਅੱਠ ਨੌ ਸਾਲ ਹੋ ਗਏ ਸੀ, ਮੇਰੀ ਜ਼ਿੰਦਗੀ ਵਧੀਆ ਲੰਘ ਰਹੀ ਸੀ, ਮੇਰੇ ਇੱਕ ਬੇਟੀ ਸੀ, ਅਸੀਂ ਦੋਨੋਂ ਪਤੀ ਪਤਨੀ ਆਪਣੀ ਬੇਟੀ ਦਾ ਬੜਾ ਧਿਆਨ ਰੱਖਦੇ ਸੀ, ਪਰ ਇੱਕ ਰੋਡ ਐਕਸੀਡੈਂਟ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਜਾਂਦੀ ਆ। ਮੇਰੇ ਘਰ ਦੇ ਵਿੱਚ ਮੇਰਾ ਜੇਠ ਜਠਾਣੀ ਅਤੇ ਮੇਰੇ ਸੱਸ ਸਹੁਰਾ ਸੀ। ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ ਤਾਂ ਮੈਂ ਅਤੇ ਮੇਰੀ ਧੀ ਮੇਰੇ ਸਹੁਰੇ ਪਰਿਵਾਰ ਵਾਲਿਆਂ ਨੂੰ ਬੋਝ ਲੱਗਣ ਲੱਗ ਗਈਆਂ ਅਤੇ ਮੇਰੇ ਸੱਸ ਸਹੁਰੇ ਨੇ ਮੇਰੇ ਮੰਮੀ ਪਾਪਾ ਨੂੰ ਫੋਨ ਕਰਕੇ ਕਹਿ ਤਾ ਵੀ ਤੁਸੀਂ ਆਪਦੀ ਧੀ ਨੂੰ ਲੈ ਜਾਓ। ਅਤੇ ਜਦੋਂ ਮੈਂ ਆਉਣ ਲੱਗੀ ਤਾਂ ਉਹ ਮੈਨੂੰ ਕਹਿੰਦੇ ਵੀ ਤੂੰ ਆਪਦੀ ਧੀ ਨੂੰ ਵੀ ਲੈ ਜਾ, ਵੀ ਸਾਡੇ ਤੋਂ ਨਹੀਂ ਪਾਲੀ ਜਾਂਦੀ। ਵੀ ਇਸ ਲਈ ਅਸੀਂ ਮਾਵਾਂ ਧੀਆਂ ਜਿਹੜੀਆਂ ਮੈਂ ਮੈਂ ਆਪਦੇ ਪੇਕੇ ਆ ਕੇ ਰਹਿਣ ਲੱਗ ਗਈ। ਵੀ ਪੇਕੇ ਚੱਲ ਮੈਂ ਰਹਿਣੀ ਆ, ਮੈਨੂੰ ਛੱਤ ਮਿਲੀ ਹੋਈ ਆ, ਪਰ ਮੇਰੀਆਂ ਭਰਜਾਈਆਂ ਵੀ ਮੇਰੀ ਧੀ 'ਤੇ ਅਤੇ ਮੇਰੇ 'ਤੇ ਕੌਂਸਦੀਆਂ ਨੇ, ਉਹਨਾਂ ਨੂੰ ਇਹ ਲੱਗਦਾ ਵੀ ਮੈਂ ਉਹਨਾਂ ਦਾ ਆ ਕੇ ਖਰਚਾ ਵਧਾਤਾ। ਤਾਂ ਚਲੋ ਉਹ ਸਾਰੀ ਗੱਲ ਸੁਣਦਾ ਰਹਿੰਦਾ। ਕਹਿੰਦੀ ਵੀ ਮੈਂ ਤਾਂ ਹੀ ਕੰਮ ਮੰਗਿਆ ਗਾ, ਕਹਿੰਦੀ ਬਸ ਮੈਨੂੰ ਇਹ ਆ ਵੀ ਮੈਂ ਇੰਨੇ ਕੁ ਪੈਸੇ ਕਮਾ ਲਾਂ ਵੀ ਮੈਂ ਆਪਦੀ ਧੀ ਨੂੰ ਵਧੀਆ ਪੜ੍ਹਾ ਸਕਾਂ। ਚਲੋ ਉਹਨੂੰ ਨਾ ਸੁਣ ਕੇ ਤਰਸ ਆ ਜਾਂਦਾ। ਉਹ ਕਹਿੰਦਾ ਵੀ ਤੂੰ ਦੂਜਾ ਵਿਆਹ ਕਰਵਾਉਣ ਬਾਰੇ ਨਹੀਂ ਸੋਚਿਆ? ਉਹ ਕਹਿੰਦੀ ਵੀ ਮੇਰੇ ਵਰਗੀ ਗਰੀਬ ਤੇ ਵਿਧਵਾ ਨਾਲ ਹੈ ਨਾ ਦੂਜਾ ਵਿਆਹ ਕੌਣ ਕਰੂ, ਵੀ ਨਾਲੇ ਜੇ ਮੈਂ ਦੂਜਾ ਵਿਆਹ ਕਰ ਲਿਆ ਮੈਂ ਤਾਂ ਫਿਰ ਮਤਲਬ ਮੇਰੀ ਜ਼ਿੰਦਗੀ ਹੈ ਜਿਹੜੀ ਬਰਬਾਦ ਹੀ ਹੋਊਗੀ, ਵੀ ਪਤਾ ਨਹੀਂ ਕਿਹੋ ਜਿਹਾ ਕੋਈ ਮਿਲੂਗਾ ਮੈਨੂੰ, ਵੀ ਚੱਲ ਹੁਣ ਮੈਂ ਕੰਮ ਕਰਕੇ ਆਪਦਾ ਪੇਟ ਤਾਂ ਭਰ ਲੈਂਦੀ ਹਾਂ, ਵੀ ਨਾਲੇ ਮੈਂ ਆਪਦੀ ਧੀ ਨੂੰ ਪੜ੍ਹਾ ਲੂੰ, ਵੀ ਜੇ ਉਹਨੇ ਮੈਨੂੰ ਕੰਮ ਵੀ ਨਾ ਕਰਨ ਦਿੱਤਾ ਤੇ ਮੇਰੀ ਧੀ ਦੀ ਪੜ੍ਹਾਈ ਦਾ ਖਰਚਾ ਬੇਗਾਨਾ ਕੌਣ ਚੱਕੂਗਾ। ਚਲੋ ਉਹ ਮੁੰਡਾ ਨਾ, ਉਹਦਾ ਨਾਮ ਰਾਹੁਲ ਹੁੰਦਾ, ਰੀਟਾ ਦੇ ਘਰ ਵਾਲਾ। ਰਾਹੁਲ ਇਹ ਸੋਚਦਾ ਤੇ ਉਹਦੇ ਯਾਦ ਆਉਂਦਾ ਵੀ ਉਹਦੇ ਦਫ਼ਤਰ ਦੇ ਵਿੱਚ ਨਾ ਇੱਕ ਕਲਰਕ ਆ ਮੁੰਡਾ ਤੇ ਉਹਦੇ ਘਰ ਵਾਲੀ ਦੀ ਮੌਤ ਹੋ ਗਈ ਹੁੰਦੀ ਆ। ਉਹ ਸੋਚਦਾ ਵੀ ਮੈਂ ਕਿਉਂ ਨਾ ਉਹਦੇ ਨਾਲ ਗੱਲ ਕਰਾਂ ਤੇ ਇਹਨਾਂ ਦੋਨਾਂ ਦਾ ਵਿਆਹ ਕਰਵਾ ਦਿਆਂ। ਚਲੋ ਉਹ ਸਾਰੀ ਗੱਲ ਉਹ ਤੋਂ ਸੁਣ ਕੇ ਤੇ ਉਸ ਤੋਂ ਬਾਅਦ ਉਹ ਆਪਣੇ ਆਫਿਸ ਦੇ ਕਲਰਕ ਨੂੰ ਫੋਨ ਲਾਉਂਦਾ। ਉਹਨੂੰ ਕਹਿੰਦਾ ਕਿਵੇਂ ਆ ਗੌਰਵ? ਉਹ ਕਹਿੰਦਾ ਸਰ ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਯਾਦ ਕੀਤਾ? ਕਹਿੰਦਾ ਯਾਦ ਤਾਂ ਮੈਂ ਤੈਨੂੰ ਕਿਸੇ ਜ਼ਰੂਰੀ ਕੰਮ ਤੋਂ ਕੀਤਾ, ਮੈਨੂੰ ਇਹ ਦੱਸ ਤੂੰ ਦੂਜੇ ਵਿਆਹ ਵਾਸਤੇ ਕੁੜੀ ਲੱਭਦਾ ਸੀ, ਤੈਨੂੰ ਕੋਈ ਕੁੜੀ ਲੱਭ ਗਈ? ਉਹ ਕਹਿੰਦਾ ਵੀ ਨਹੀਂ ਸਾਹਿਬ, ਕੁੜੀਆਂ ਦੀ ਦੱਸ ਤਾਂ ਪੈਂਦੀ ਆ ਪਰ ਨਰਮ ਕੁੜੀ ਨਹੀਂ ਕੋਈ ਮਿਲ ਰਹੀ, ਵੀ ਮੈਨੂੰ ਇਹ ਸੀਗੀ ਵੀ ਕੋਈ ਨਰਮ ਕੁੜੀ ਮਿਲ ਜੇ। ਉਹ ਕਹਿੰਦਾ ਵੀ ਕੁੜੀ ਤਾਂ ਮੇਰੀ ਨਿਗਾਹ 'ਚ ਹੈਗੀ ਹੈ, ਜੇ ਤੈਨੂੰ ਇਤਰਾਜ਼ ਨਾ ਹੋਵੇ। ਉਹ ਕਹਿੰਦਾ ਵੀ ਮੈਨੂੰ ਕੀ ਇਤਰਾਜ਼ ਹੋਣਾ, ਵੀ ਤੁਸੀਂ ਦੱਸੋ। ਕਹਿੰਦਾ ਵੀ ਸਾਡੇ ਕੰਮ ਵਾਲੀ ਹੈਗੀ। ਕਹਿੰਦਾ ਵੀ ਹੁਣ ਤਾਂ ਤੇਰੀ ਭਾਬੀ ਹੈ ਨਹੀਂ, ਚੱਲ ਤੂੰ ਐਂ ਕਰੀਂ ਕੱਲ੍ਹ ਨੂੰ ਆਈਂ। ਕਹਿੰਦਾ ਵੀ ਮੈਂ ਤੈਨੂੰ ਮਿਲਾਊਂਗਾ ਉਹਦੇ ਨਾਲ, ਵੀ ਆਪਾਂ ਗੱਲ ਕਰਾਂਗੇ, ਜੇ ਗੱਲ ਬਣਦੀ ਦਿਸਦੀ ਹੋਈ ਫਿਰ ਮੈਂ ਗਾਹਾਂ ਗੱਲ ਤੋਰੂੰ। ਚਲੋ ਭਾਈ ਅਗਲੇ ਦਿਨ ਰੀਟਾ ਵੀ ਆ ਜਾਂਦੀ ਆ ਤੇ ਰੀਟਾ ਦੇ ਆਉਂਦਿਆਂ ਹੀ ਜਿਹੜਾ ਰਾਹੁਲ ਆ ਉਹ ਰੀਟਾ ਕੋਲ ਸਾਰੀ ਗੱਲ ਕਰਦਾ। ਤੇ ਰੀਟਾ ਜਿਹੜੀ ਉਹ ਕਹਿੰਦੀ ਅੱਛਾ, ਮੇਰੀ ਗੈਰ ਮੌਜੂਦਗੀ ਦੇ ਵਿੱਚ ਤੂੰ ਇਹਦੇ ਨਾਲ ਇੰਨੀਆਂ ਗੱਲਾਂ ਕਰ ਲਈਆਂ। ਉਹ ਕਹਿੰਦਾ ਵੀ ਮੈਂ ਗੱਲ ਹੀ ਕੀਤੀ ਆ, ਫਿਰ ਮੈਂ ਕਿਹੜਾ ਕੁਛ ਗਲਤ ਕਰ ਲਿਆ, ਵੀ ਜੇ ਕਿਸੇ ਦਾ ਘਰ ਵੱਸਦਾ ਤੇ ਉਦੋਂ ਹੋਰ ਚੰਗੀ ਗੱਲ ਕੀ ਆ। ਤੇ ਚਲੋ ਉਹ ਗੱਲ ਜੀ ਸੁਣ ਕੇ ਮੱਥੇ 'ਤੇ ਵੱਟ ਪਾ ਲੈਂਦੀ ਆ। ਤੇ ਅਗਲੇ ਦਿਨ ਆ ਜਿਹੜਾ ਗੌਰਵ ਆ ਜਾਂਦਾ। ਗੌਰਵ ਆ ਕੇ ਉਹਨੂੰ ਮਿਲਦਾ ਆਪਣੇ ਬੌਸ ਨੂੰ, ਉਹਨੂੰ ਕਹਿੰਦਾ ਵੀ ਹਾਂਜੀ ਦੱਸੋ। ਉਹ ਕਹਿੰਦਾ ਵੀ ਮੈਂ ਚਾਹੁੰਦਾ ਵੀ ਤੂੰ ਇੱਕ ਬੇਸਹਾਰਾ ਕੁੜੀ ਦਾ ਹੱਥ ਫੜੇ, ਜਿਹੜੀ ਕੁੜੀ ਮਿਹਨਤੀ ਆ।
ਤੇ ਉਹ ਕਹਿੰਦਾ ਵੀ ਕੀ ਮਤਲਬ? ਕਹਿੰਦਾ ਵੀ ਮੇਰੇ ਕੰਮ ਵਾਲੀ ਲੱਗੀ ਆ, ਵੀ ਬਹੁਤ ਸਿਆਣੀ ਤੇ ਸੁਲਝੀ ਹੋਈ ਕੁੜੀ ਆ, ਵੀ ਨਾਲ ਉਹਦੀ ਪੰਜ ਸਾਲ ਦੀ ਧੀ ਆ, ਵੀ ਉਹਦੇ ਪਤੀ ਦੀ ਮੌਤ ਹੋ ਗਈ ਸੀ ਤੇ ਵਿਚਾਰੀ ਇਸ ਤਰ੍ਹਾਂ ਬੇਵੱਸ ਆ, ਵੀ ਜੇ ਤੂੰ ਵਿਆਹ ਕਰਵਾ ਲਈਂ ਤਾਂ ਤੇਰੀ ਜ਼ਿੰਦਗੀ ਤਰ ਜੇ। ਤਾਂ ਗੌਰਵ ਆ ਜਿਹੜਾ ਉਹ ਕਹਿੰਦਾ ਵੀ ਸਰ, ਤੁਸੀਂ ਕੁੜੀ ਲੱਭੀ ਆ, ਤੁਸੀਂ ਮੈਨੂੰ ਕਹਿ ਰਹੇ ਹੋ ਤੇ ਇਹਦਾ ਮਤਲਬ ਤੁਸੀਂ ਗਲਤ ਥੋੜ੍ਹੀ ਹੋਵੋਗੇ, ਵੀ ਮੈਨੂੰ ਕੋਈ ਇਤਰਾਜ਼ ਨਹੀਂ। ਚਲੋ ਉਸ ਤੋਂ ਬਾਅਦ ਉਹ ਰਜਨੀ ਨੂੰ ਬੁਲਾਉਂਦਾ, ਰਜਨੀ ਨੂੰ ਤੇ ਗੌਰਵ ਨੂੰ ਮਿਲਾਉਂਦਾ ਗਾ। ਰੀਟਾ ਵੀ ਵਿੱਚ ਹੀ ਹੁੰਦੀ ਆ ਤੇ ਚਲੋ ਗੌਰਵ ਨੂੰ ਰਜਨੀ ਆ ਜਿਹੜੀ ਉਹ ਪਸੰਦ ਆ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਉਹਦਾ ਬੌਸ ਹੁੰਦਾ ਉਹ ਉਹਦੇ ਗੌਰਵ ਦੇ ਘਰਦਿਆਂ ਨੂੰ ਬੁਲਾਉਂਦਾ ਤੇ ਗੌਰਵ ਦੇ ਘਰਦਿਆਂ ਨੂੰ ਲੈ ਕੇ ਉਹ ਰਜਨੀ ਦੇ ਘਰ ਜਾਂਦੇ ਆ ਤੇ ਰਜਨੀ ਦੇ ਘਰ ਜਾ ਕੇ ਉਹਦਾ ਹੱਥ ਮੰਗਦੇ ਆ। ਤੇ ਉਹਦਾ ਜਿਹੜਾ ਮਾਲਕ ਹੁੰਦਾ ਰਾਹੁਲ ਮਤਲਬ, ਉਹ ਰਜਨੀ ਦੇ ਮਾਂ ਪਿਓ ਨਾਲ ਗੱਲ ਕਰਦਾ ਵੀ ਤੁਹਾਡੀ ਧੀ ਬਹੁਤ ਸਚਿਆਰੀ ਆ, ਵੀ ਮੇਰੇ ਦਫ਼ਤਰ ਦੇ ਵਿੱਚ ਮੁੰਡਾ ਸੀਗਾ, ਵੀ ਉਹਦੇ ਘਰ ਵਾਲੀ ਦੀ ਵੀ ਮੌਤ ਹੋ ਗਈ ਸੀ, ਵੀ ਮੈਂ ਚਾਹੁੰਦਾ ਸੀ ਵੀ ਚੱਲ ਇਹਨਾਂ ਦਾ ਵਿਆਹ ਹੋ ਜੇ। ਤੇ ਚਲੋ ਉਹਦੇ ਮਾਂ ਪਿਓ ਨੂੰ ਤੇ ਮੁੰਡੇ ਨੂੰ ਮਿਲਾਉਂਦੇ ਆ ਤੇ ਉਹ ਗੱਲਬਾਤ ਕਰਦੇ ਆ, ਉਹਨਾਂ ਨੂੰ ਸਾਰੀ ਗੱਲ ਪਸੰਦ ਆ ਜਾਂਦੀ ਆ। ਤੇ ਉਸ ਤੋਂ ਬਾਅਦ ਫਿਰ ਰਾਹੁਲ ਆ ਜਿਹੜਾ ਉਹ ਆਪਣੇ ਇੰਪਲਾਏ ਗੌਰਵ ਦੇ ਨਾਲ ਆਪਣੇ ਘਰ ਦੀ ਕੰਮ ਵਾਲੀ ਹੈ ਜਿਹੜੀ ਉਹਦਾ ਵਿਆਹ ਕਰਦਾ। ਵਿਆਹ ਵੀ ਉਹ ਪੂਰੀ ਧੂਮ-ਧਾਮ ਨਾਲ ਕਰਦਾ ਤੇ ਉਸ ਤੋਂ ਬਾਅਦ ਉਹ ਉਹਦੇ ਨਾਲ ਉਹਦੇ ਤੋਂ ਇਹ ਵਾਅਦਾ ਵੀ ਲੈਂਦਾ ਵੀ ਤੂੰ ਇਹਦੀ ਧੀ ਨੂੰ ਆਪਣੀ ਧੀ ਮੰਨੇਗਾ ਤੇ ਇਹਨੂੰ ਵਧੀਆ ਪੜ੍ਹਾਈ ਲਿਖਾਏਗਾ। ਗੌਰਵ ਆ ਜਿਹੜਾ ਉਹ ਆਪਣੇ ਸਰ ਦੀ ਗੱਲ ਮੰਨਦਾ, ਉਹ ਰਜਨੀ ਨੂੰ ਵਿਆਹ ਕੇ ਲੈ ਕੇ ਜਾਂਦਾ ਤੇ ਉਹਦੀ ਧੀ ਨੂੰ ਵੀ ਅਪਣਾਉਂਦਾ। ਹੁਣ ਗੌਰਵ ਤੇ ਰਜਨੀ ਦੇ ਵਿਆਹ ਨੂੰ ਤਿੰਨ ਮਹੀਨੇ ਹੋ ਚੁੱਕੇ ਆ ਤੇ ਉਹਨਾਂ ਦੀ ਧੀ ਹੈ ਜਿਹੜੀ ਰੀਤੂ, ਉਹ ਇੱਕ ਵਧੀਆ ਸਕੂਲ ਦੇ ਵਿੱਚ ਪੜ੍ਹਦੀ ਆ ਤੇ ਉਹਨਾਂ ਦੋਨਾਂ ਦੀ ਜ਼ਿੰਦਗੀ ਹੈ ਜਿਹੜੀ ਬਹੁਤ ਖੁਸ਼ਹਾਲ ਆ। ਦੋਨੋਂ ਇੱਕ ਦੂਜੇ ਦੇ ਨਾਲ ਬਹੁਤ ਖੁਸ਼ ਰਹਿੰਦੇ ਆ। ਤੇ ਇਸ ਗੱਲ ਦਾ ਹੁਣ ਕਦੇ-ਕਦੇ ਰੀਟਾ ਵੀ ਮਾਣ ਮਹਿਸੂਸ ਕਰਦੀ ਆ ਵੀ ਮੈਂ ਆਪਣੇ ਘਰ ਵਾਲੇ ਤੇ ਫਾਲਤੂ ਸ਼ੱਕ ਕਰਦੀ ਰਹਿੰਦੀ ਸੀ, ਬੋਲਦੀ ਰਹਿੰਦੀ ਸੀ, ਵੀ ਮੇਰੇ ਘਰ ਵਾਲੇ ਦੀ ਚੰਗੀ ਸੋਚ ਕਰਕੇ ਵੀ ਦੇਖ ਇੱਕ ਕੰਮ ਵਾਲੀ ਦਾ ਵੀ ਵਿਆਹ ਹੋ ਗਿਆ ਤੇ ਵੀ ਹੁਣ ਉਹ ਆਪਦੇ ਘਰ ਦੇ ਵਿੱਚ ਵਧੀਆ ਸੁਖੀ ਰਹੂਗੀ, ਸੁਖੀ ਰਹਿੰਦੀ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।